ਬਟਾਲਾ ਦੇ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਇਸ ਵਿਅਕਤੀ ਦੀ ਕੋਈ ਪਛਾਣ ਤਾਂ ਨਹੀਂ ਹੋ ਸਕੀ ਪਰ ਇਸ ਵਿਅਕਤੀ ਦੇ ਕੋਲੋ ਸਰੀੰਜ ਦੇ ਕਵਰ ਇੱਕ ਮੋਟਰਸਾਈਕਲ ਦੀ ਚਾਬੀਆਂ ਤੇ ਮੋਬਾਈਲ ਮਿਲਿਆ ਹੈ ਜਦੋਂ ਇਸ ਸਬੰਧੀ ਇੱਚ ਡਾਟ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਨਾ ਤਾਂ ਇਹ ਵਿਅਕਤੀ ਕਿਸੇ ਮਰੀਜ਼ ਦੇ ਨਾਲ ਆਇਆ ਤੇ ਨਾ ਹੀ ਇਸ ਦੀ ਕੋਈ ਪਛਾਣ ਹੋਈ ਹੈ ਇਹ ਵਿਅਕਤੀ ਮਰਦਾਂ ਦੇ ਬਾਥਰੂਮ ਵਿੱਚ ਮ੍ਰਿਤਕ ਪਾ ਗਿਆ ਸੀ ਜੀ ਦਸਤਕਦਿਵ ਜੀ ਮੇਰਾ ਨਾਮ ਹੀ ਡਾਕਟਰ ਗੁਰਸ਼ਰਨ ਸਿੰਘ ਕੀ ਹੋਇਆ ਜੀ ਮਾਮਲਾ ਇਹ ਜੀ ਸਾਡੇ ਕੋ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ ਉਹ ਡਿਕਲੇਰ ਮਤਲਬ ਡੈੱਡ ਸੀ ਉਹ ਦਾ ਹਾਂ ਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਹੈਗਾ ਉਹਦੇ ਕੋ ਤੇ ਉਹਦੀ ਪਛਾਣ ਹੋਣੀ ਹੈ ਜੀ ਉਹ ਉਨੂੰ ਦੇਖੀ ਲੱਤੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਬਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਤਾਂ ਲੱਗੋ ਸਰੀੰਜਾ ਤੇ ਇੰਜੈਕਸ਼ਨ ਲਾਇਆ ਗਿਆ ਹਾਂਜੀ ਸਰੀੰਜੇ ਦਾ ਕੋਈ ਕਵਰ ਜਿਹਾ ਲੱਬਾ ਸੀ ਉਹਦੇ ਲੱਗੂ ਬਾਤ ਸਮਝੋ ਉਹ ਖੜਿਆ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕਮੇਸ਼ੀਅਲ ਨਹੀਂ ਉਹ ਬ੍ਰੌਡ ਡੈਡ ਸੀ ਤੁਹਾਡਾ ਜੇ ਇਸ ਹਾਲਾਤ ਚ ਬੰਦਾ ਲੱਭ ਆਖੜਿਆ ਵਾ ਪਿਆ ਦਾ ਸਕੂਲ ਨੂੰ ਹੰਤੀ ਕੀਤਾ ਗਿਆ ਉਹਦੀ ਮੋਰਚਰੀ ਵਿੱਚ ਅਸੀਂ ਜੀ ਡੈੱਡ ਬੋਡੀ ਦਿਖਾਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕਿ ਉਹਦਾ ਰੀਜ਼ਨ ਹੋ ਗਿਆ ਕਿੰਨੀਆ ਸੰਜਿਆ ਰਿਕਵਰ ਮਿਲਿਆ ਦਾ ਲੱਗੋ ਮੈਂ ਇੱਕ ਸਰਿੰਜ ਦਾ ਕਵਰ ਹੀ ਲੱਭਾ ਜੀ ਉਹਨੂੰ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਹੀ ਲੱਗੋ ਕੋਈ ਨੀਡਲ ਜਾਂ ਚੀਜ਼ ਨਹੀਂ ਹੋਰ ਨਹੀਂ ਹੋਈ ਤੇ ਹੋਰ ਕੀ ਮਿਲਿਆ ਉਹ ਕੋਰੇ ਕਿ ਮੋਟਰਸਾਈਕਲ ਵੀ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹ ਰਿਹਾ ਵੀ ਇਹ ਲੱਭਦਾ ਅਸੀਂ ਉਹਦੇ ਨਾਲ ਆਇਆ ਸੀ ਆ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਟੈਂਡੈਂਟ ਆਇਆ ਸੀ ਜਿਹਦੀ ਬਾਤ ਤੁਸੀਂ ਕਰਾ ਪੇਸ਼ੈਂਟਸ ਬਾਤ ਹੋਣਗੇ